ਹੈਲੋ ਜੀ, ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਫਰੈਂਡਸ, ਜਿੱਦਾਂ ਕਿ ਤੁਸੀਂ ਮੇਰੀ ਪਿਛਲੀ ਵੀਡੀਓ 'ਚ ਦੇਖਿਆ ਸੀਗਾ ਤੇ ਸਮਾਨ ਲਿਆਂਦਾ ਸੀ ਮੈਂ ਆਹ ਸੀਨ ਵਾਸਤੇ ਸੂਟ। ਸੂਟ ਦਾ ਨਾ ਪ੍ਰਿੰਟ ਬਹੁਤ ਪਸੰਦ ਆਇਆ ਮੈਨੂੰ। ਮੈਨੂੰ ਤਾਂ ਇਦਾਂ ਦਾ ਮਿਲ ਜੇ ਨਾ, ਮਤਲਬ ਕਿ ਗਰਮ ਸੂਟ ਵੀ ਹੈ, ਧਾਗੇ ਵੀ ਨਹੀਂ ਨਿਕਲਦੇ ਪਏ, ਵਧੀਆ ਸੂਟ ਆ। ਤੇ ਫਰੈਂਡਸ, ਇਹਨੂੰ ਨਾ ਇਦਾਂ ਲਗਾਉਣਾ ਆ, ਜਿਵੇਂ ਮੈਂ ਤੁਹਾਨੂੰ ਕੱਲ ਕਿਹਾ ਸੀ ਨਾ, ਜਿੱਦਾਂ ਆ ਇਹਦੇ ਅੰਦਰ ਬੁਕਰਮ ਲਗਾਈ ਆਪਾਂ, ਬੁਕਰਮ ਆ ਵਾਈਟ ਵਾਈਟ ਇਹ ਬੁਕਰਮ ਹੈ। ਉੱਤੇ ਇਹਦੇ ਅਲੱਗ ਇਹਦੇ 'ਚ ਸੂਟ 'ਚ ਪੱਟੀ ਕੱਟ ਕੇ ਨਾ ਬੁਕਰਮ ਅੰਦਰ ਦੇ ਕੇ ਫਿਰ ਉੱਤੇ ਪਾਈਪਿੰਗ ਲਗਾਣੀ ਹੈ। ਇਹ ਹੈਗਾ ਘੇਰਾ ਸੂਟ ਦਾ, ਆ ਦੇਖੋ ਘੇਰਾ ਬਣਦਾ ਪਿਆ। ਜਿੱਦਾਂ ਪਲੇਨ ਸੂਟ ਆ ਗਰਮ, ਉਹਨੂੰ ਵੀ ਥੋੜਾ ਜਿਹਾ ਨਾ ਡਿਜ਼ਾਈਨ ਆ, ਦੇਖੋ ਆ ਬਣਦਾ ਪਿਆ ਆ। ਆ ਦੇਖੋ ਕਿੱਦਾਂ ਦਾ ਲੱਗਦਾ ਪਿਆ, ਪੱਟੀ ਲਗਾ ਕੇ ਅੰਦਰ ਅੰਦਰ ਬੁਕਰਮ ਆ, ਉੱਪਰ ਇਹਦੇ ਆ ਪਾਈਪਿੰਗ ਆ। ਕਾਫੀ ਜਣੇ ਲੋਕੀ ਪਾਉਂਦੇ ਹੁਣ ਇਦਾਂ ਦੇ ਸੂਟ, ਤਾਂ ਇਦਾਂ ਕਰਕੇ ਪਾਈਪਿੰਗ ਲਗਾਈ ਜਾਂਦੀ ਹੈ। ਘਰ ਮਾਲ ਆਂਦਾ ਆ, ਮਤਲਬ ਕਿ ਘਰੋਂ ਹੀ ਲਗਾ ਕੇ ਲੋਕੀ ਦਿੰਦੇ ਆ। ਦੇਖੋ, ਤੇ ਸੂਟ ਦਾ ਪ੍ਰਿੰਟ ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਜ਼ਰੂਰ ਦੱਸਿਓ ਕਮੈਂਟ ਬਾਕਸ 'ਚ। ਮੈਨੂੰ ਤਾਂ ਬਹੁਤ ਸੋਹਣਾ ਲੱਗਾ। ਇਸ ਇਸ ਪ੍ਰਿੰਟ ਵਿੱਚ ਕਾਫੀ ਕਲਰ, ਬਰਾਊਨ ਕਲਰ, ਬਹੁਤ ਸੋਹਣੇ ਸੋਹਣੇ ਕਲਰ ਸੀਗੇ। ਤੇ ਮੈਂ ਕਾਲਾ ਕਲਰ ਇਸ ਕਰਕੇ ਲਿਆਂਦਾ ਸੀਨ ਵਾਸਤੇ ਕਿਉਂਕਿ ਮੈਂ ਕਿਹਾ ਚਲੋ ਕਾਲੀ ਰੀਲ ਹਰ ਕਿਸੇ ਦੇ ਘਰ ਹੁੰਦੀ, ਸੌਖੀ ਲੱਗ ਜੇਗੀ। ਤੇ ਬਸ ਇਹ ਲਗਾ ਕੇ ਨਾ ਮੈਂ ਹੁਣ ਉਹਨਾਂ ਨੂੰ ਦੇ ਦਾਂਗੀ, ਕਿਉਂਕਿ ਕੱਲ ਲਿਆਂਦੇ ਸੀਗੇ ਤਾਂ ਕੱਲ ਕੀ ਪਾਈਪਿੰਗ ਨਹੀਂ ਸੀ ਹੈਗੀ ਉਹਨਾਂ ਦੇ ਕੋਲ, ਤੇ ਅੱਜ ਪਾਈਪਿੰਗ ਮੰਗਾ ਕੇ ਤਾਂ ਹੁਣ ਲਗਾਉਂਦੀ ਪਈ ਆ। ਤੇ ਇਹਨੂੰ ਇਦਾਂ ਲਗਾਉਣਾ, ਦੇਖੋ ਆ ਮੈਂ ਤੁਹਾਨੂੰ ਇੱਕ ਲਾ ਕੇ ਦਿਖਾਨੀ ਆ। ਆ ਦੇਖੋ ਕਿੰਨਾ ਸਮੂਥਲੀ ਕਿੰਨਾ ਸੋਹਣਾ ਲੱਗਦਾ ਪਿਆ ਆ। ਬਸ ਇਦਾਂ ਹੀ ਸਾਰੇ ਸੂਟਾਂ ਦੇ ਉੱਤੇ ਨਾ ਪਾਈਪਿੰਗ ਪਲੱਸ ਬੁਕਰਮ ਲਗਾ ਕੇ ਨਾ ਉਹਨਾਂ ਨੂੰ ਦੇ ਦੇਣੀ ਹੈ। ਤੇ ਇਹ ਜਿੱਦਾਂ ਲਗਾਉਂਦੀ ਵੀ ਨਾ, ਥੋੜ੍ਹਾ ਜਿਹਾ ਕੱਪੜਾ ਇੱਧਰ ਛੱਡ ਦੇਣਾ, ਥੋੜਾ ਜਿਹਾ ਉੱਧਰ ਛੱਡ ਦੇਣਾ, ਕਿਉਂਕਿ ਤੁਹਾਨੂੰ ਪਤਾ ਜਦੋਂ ਆਪਾਂ ਸੂਟ ਸੀਨੇ ਨਾ ਸਿਲਾਈ ਦੇ ਅੰਦਰ ਆ ਜਾਂਦਾ ਤਾਂ ਲੋੜ ਨਹੀਂ ਹੁੰਦੀ। ਤੇ ਬਸ ਆ ਲਾਸਟ ਇਹਨੂੰ ਇੱਥੇ ਕਰ ਦਾਂਗੇ ਬੰਦ। ਆ ਦੇਖੋ, ਤੋਂ ਕੱਟ ਦਾਂਗੀ ਜਿੰਨੀ ਕੁ ਸਾਨੂੰ ਪਾਈਪਿੰਗ ਦੀ ਲੋੜ ਆ ਉਹ ਮੈਂ ਲੱਗੀ। ਇਹਦੇ 'ਚ ਕੀ ਹੈ ਕਿ ਜਿਹੜੀ ਪਾਈਪਿੰਗ ਆ ਨਾ ਉਹ ਵੀ ਉਹਨਾਂ ਦੀ ਹੈ, ਮਤਲਬ ਕਿ ਉਹੀ ਦਿੰਦੇ ਆ, ਜਿਹੜੀ ਬੁਕਰਮ ਆ ਉਹ ਵੀ ਉਹੀ ਦਿੰਦੇ ਆ, ਤੇ ਰੀਲ ਆ ਜਿਹੜੀ ਉਹ ਆਪਣੀ ਹੈ। ਬਟ ਮੈਨੂੰ ਤਾਂ ਉਹ ਇਹਦੇ ਪੈਸੇ ਨਾ ਘੱਟ ਲੱਗਦੇ, ਕੰਮ ਜ਼ਿਆਦਾ ਇਹਦਾ। ਚਲੋ ਪਰ ਕੋਈ ਨਹੀਂ, ਹੁਣ ਪਾ ਲਿਆ, ਪੰਗਾ ਲੈ ਲਿਆ, ਮੈਂ ਕਿਹਾ ਚਲੋ ਹੁਣ ਸੀ ਲੈਂਦੇ ਆ, ਵਿਹਲਿਆਂ ਨੇ ਵੀ ਕੀ ਕਰਨਾ। ਚਲੋ ਜੀ। ਤੇ ਫਰੈਂਡਸ, ਹੁਣ ਆ ਗਈ ਹਾਂ ਮੈਂ ਰਸੋਈ 'ਚ, ਉਹ ਮੈਂ ਲਗਾ ਲਈ ਉਹਦੇ ਤੇ ਕੱਪੜੇ ਤੇ ਲਾ ਲਈ ਹੈ ਮੈਂ ਪਾਈਪਿੰਗ, ਤੇ ਚੱਲੀ ਆ ਰਸੋਈ 'ਚ। ਰਸੋਈ 'ਚ ਨਾ ਭਾਂਡੇ ਪਏ ਆ, ਉਹ ਦੇਖੋ ਰਸੋਈ ਦਾ ਵੀ ਕੋਈ ਹਾਲ ਨਹੀਂ। ਅੱਜ ਸਵੇਰੇ ਨਾ ਕੋਈ ਕੰਮ ਸੀਗਾ, ਕੋਈ ਮੈਨੂੰ ਜ਼ਰੂਰੀ ਕੰਮ ਸੀਗਾ, ਤਾਂ ਉੱਥੇ ਚਲ ਗਈ, ਤਾਂ ਤਾਂ ਕਰਕੇ ਇੰਨਾ ਟਾਈਮ ਲੱਗ ਗਿਆ। ਤੇ ਹੁਣ ਨਾ ਭਾਂਡੇ ਪਏ ਆ, ਕਿਚਨ ਬਿਖਰੀ ਏ, ਇਹਨੂੰ ਸਾਫ਼ ਕਰ ਲਾਂ, ਫਿਰ ਆਪਾਂ ਜਾਈਏ ਥੋੜ੍ਹਾ ਗੁਰਦੁਆਰੇ ਮੱਥਾ ਟੇਕ ਆਈਏ। ਤੇ ਬਸ ਹੁਣ ਲੱਗੀ ਫਟਾਫਟ ਭਾਂਡੇ ਮਾਂਜਣ। ਟਿਊਸ਼ਨ ਵਾਲੇ ਬੱਚੇ ਪੜ੍ਹਦੇ ਪਏ ਆ, ਕੰਮ ਦੇ ਆਈ ਆ। ਲਾਗੇ ਉਹ ਜਿਹੜਾ ਪਾਈਪਿੰਗ ਵਾਲਾ ਸੀ, ਉਹ ਵੀ ਥੋੜ੍ਹਾ ਬਹੁਤਾ ਕਰ ਲਿਆ, ਉਹ ਕੱਲ੍ਹ ਹੀ ਕਰ ਲਿਆ ਸੀਗਾ, ਅੱਜ ਤਾਂ ਉੱਦਾਂ ਹੀ। ਤਾਂ ਉਹਦੇ ਇੱਕ ਦਾ ਟੈਸਟ ਆ, ਮੈਂ ਉਹਨੂੰ ਕਿਹਾ ਕਿ ਯਾਦ ਕਰ ਲਾ ਆਪਣਾ, ਫਿਰ ਮੈਂ ਆ ਕੇ ਸੁਣ ਲੈਂਦੀ ਹਾਂ। ਉਹਨਾਂ ਤੱਕ ਥੋੜ੍ਹੇ ਜਿਹੇ ਭਾਂਡੇ ਆ ਦੋ ਚਾਰ, ਧੋ ਲਈਏ ਫਟਾਫਟ। ਤੇ ਫਿਰ ਅੱਗੇ ਆ ਰਾਜਮਾ ਭੇਤੇ ਆ, ਰਾਜਮਾ ਦੇਖਣੀ ਆ, ਜਾਂ ਹੁਣ ਟਾਈਮ ਮਿਲ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਕੀ ਕਰਾਂਗੀ, ਫਿਰ ਕੀ ਕਰਾਂਗੀ, ਇਹਨੂੰ ਉਹ ਬਣਾਵਾਂਗੀ, ਆ ਕੇ ਬੋਇਲ ਕਰਨੇ ਰੱਖ ਦਾਂਗੀ। ਹੁਣ ਧੋ ਲਈਏ ਭਾਂਡੇ ਭੁੰਡੇ ਆ। ਦੇਖੋ ਖਲਾਰਾ, ਖਲਾਰਾ ਦੇਖੋ, ਖਲਾਰਾ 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 ਖਲਾਰਾ, ਸਾਰੀ ਰਸੋਈ 'ਚ ਖਲਾਰਾ ਪਿਆ। ਬਸ ਮੈਂ ਜਲਦੀ ਜਲਦੀ ਰਸੋਈ ਸਾਫ਼ ਕਰ ਲਾਂ। ਕਿਚਨ ਕਰ ਲਈ ਕਲੀਨ, ਮਤਲਬ ਇਕੱਲੇ ਰਾਜਮਾ ਰਹਿ ਗਏ ਇੱਥੇ ਪੇਤੇ ਸੀਗੇ, ਤੇ ਆ ਰਾਜਮਾ ਆ ਆ ਕੇ ਬਣਾਉਂਗੀ। ਹੁਣ ਚੱਲੀ ਆਂ ਗੁਰਦੁਆਰੇ। ਕਿਚਨ ਕਰ ਲਈ ਆਪਣੀ ਸਾਰੀ ਕਲੀਨ ਅਪ ਕਲੀਨ, ਤੇ ਚਲੋ ਚੱਲੀਏ ਹੁਣ। ਫੇਰ ਹੁਣ ਕੀ ਕਰੇਗਾ? ਫੇਰ ਹੁਣ ਕੀ ਕਰੇਗਾ? ਹੈ ਬਿਸ਼ੂ, ਪਟਕਾ ਹੀ ਨਹੀਂ ਲਿਆਂਦਾ ਤੇ ਇਧਰ ਆ। ਹੈ ਕੱਪੜੇ ਭੇਜੇ। ਇੱਥੇ ਮੈਂ ਲਾਉਣ ਲੱਗੀ ਹਾਂ ਰਾਜਮਾ ਨੂੰ ਤੜਕਾ, ਤੇ ਮੈਂ ਲੈ ਲਿਆ ਕੁੰਡੀ ਡੰਡਾ ਅੱਜ, ਕਿਉਂਕਿ ਮੈਂ ਹਮੇਸ਼ਾ ਗ੍ਰਾਈਂਡਰ 'ਚ ਮਤਲਬ ਕਿ ਗ੍ਰਾਈਂਡ ਕਰ ਲੈਂਦੀ ਹਾਂ ਸਾਰੇ ਮਸਾਲੇ ਜੋ ਹੈ, ਲੇਕਿਨ ਅੱਜ ਮੇਰਾ ਨਾ ਦਿਲ ਕਰਨ ਡਿਆ ਸੀ ਕਿ ਰਾਜਮਾ ਬਣਾਵਾਂ ਤੇ ਇਹਨੂੰ ਗ੍ਰਾਈਂਡ, ਇਹਨੂੰ ਨਾ ਪੀਸਾਂ, ਇਹਦੇ ਵਿੱਚ ਕੁੱਟਾਂ ਕੁੰਡੀ ਡੰਡੇ 'ਚ। ਤੇ ਇਹ ਮੈਂ ਲੈ ਲਈ ਹੈ। ਇਹਦੇ ਵਿੱਚ ਨਾ ਮੈਂ ਲੈ ਲਈਆਂ ਹਰੀਆਂ ਮਿਰਚਾਂ, ਕੋਈ ਸੱਤ ਅੱਠ ਹਰੀਆਂ ਮਿਰਚਾਂ ਨੇ, ਔਰ ਲਸਣ ਲੈ ਲਿਆ ਮੈਂ ਦੋ ਤਿੰਨ, ਮਤਲਬ ਕਿ ਮੋਟੀਆਂ ਗੰਢੀਆਂ, ਕਿਉਂਕਿ ਰਾਜਮਾ 'ਚ ਨਾ ਵਾਈ ਹੁੰਦੀ ਹੈ ਤੇ ਲਸਣ ਕੀ ਕਰਦਾ, ਵਾਈ ਨੂੰ ਮਾਰ ਦਿੰਦਾ। ਇਸ ਕਰਕੇ ਮੈਂ ਲਸਣ ਜ਼ਿਆਦਾ ਪਾਉਂਦੀ ਹਾਂ। ਅਦਰਕ ਇਸ ਟਾਈਮ ਮੇਰੇ ਕੋਲ ਹੈ ਨਹੀਂ, ਬਸ ਉਹ ਮੈਂ ਰਹਿਣ ਦੇਵਾਂਗੀ। ਤੇ ਇੱਥੇ ਮੈਂ ਇਹਨੂੰ ਕਰ ਲਾਂਗੀ, ਕੀ ਕਰ ਲਾਂਗੀ, ਬਣਾ ਲਾਂਗੀ। ਤੇ ਮੈਂ ਆਹ ਕੁੱਟ ਲੈਂਦੀ ਹਾਂ। ਇੱਥੇ ਮੈਂ ਨਾ ਡੇਢ ਪਿਆਜ਼ ਲਿਆ, ਇੱਕ ਅੱਧਾ, ਤੇ ਦੋ ਚਾਰ ਟਮਾਟਰ ਪਾਵਾਂਗੇ। ਇਹ 'ਚ ਟਮਾਟਰ ਜ਼ਿਆਦਾ ਪੈਂਦੇ ਆ, ਬਟ ਇੱਕ ਵੱਡਾ ਵੱਡਾ ਟਮਾਟਰ ਬਿਸ਼ੂ ਲੈ ਆਇਆ ਕੱਢ ਕੇ ਫਰਿੱਜ 'ਚੋਂ, ਇੱਕ ਰੱਖ ਦਾਂਗੀ ਵਾਪਸ, ਤਿੰਨ ਟਮਾਟਰ ਪਾਵਾਂਗੀ। ਤੇ ਇਹ ਤੁਹਾਨੂੰ ਮੈਂ ਸਾਰਾ ਕੁੱਟ ਕੇ ਤੇ ਫਿਰ ਦਿਖਾਉਂਦੀ ਹਾਂ। ਆ ਜਦੋਂ ਮੈਂ ਆਪਣੀ ਨਾਨੀ ਪਿੰਡ ਜਾਂਦੀ ਹਾਂ ਨਾ, ਤੇ ਬਿਸ਼ੂ, ਮੇਰੀ ਨਾਨੀ ਮੰਮਾ ਪਤਾ ਕੀ ਕਰਦੀ ਹੁੰਦੀ ਸੀ ਨਾਨੀ ਮੇਰੀ, ਜਦੋਂ ਆਪਾਂ ਥੋੜੇ ਛੋਟੇ ਹੁੰਦੇ ਹਾਂ, ਠੀਕ ਹੈ, ਤੇ ਨਾ ਨਾਨੀ ਮੰਮਾ ਪਤਾ ਕੀ ਕਰਦੀ ਮੇਰੀ, ਏਦਾਂ ਸ਼ਾਮੀ ਨਾ ਉਹਨੇ ਚੁੱਲ੍ਹਾ ਬਾਲ ਲੈਣਾ, ਚੁੱਲ੍ਹੇ ਤੇ ਨਾ ਉਹਨੇ ਮਾਵਾਂ ਦੀ ਦਾਲ ਧਰ ਦੇਣੀ, ਮਤਲਬ ਕਿ ਰਿੱਝਦੀ ਰਹਿਣੀ ਛੋ ਘੱਟ ਗੈਸ ਤੇ, ਘੱਟ ਮਤਲਬ ਕਿ ਅੱਗ ਤੇ, ਇਹਨੂੰ ਹਿਲਾਈ ਨਾ ਜਾ ਫੋਨ ਨੂੰ। ਫਿਰ ਮੇਰੀ ਨਾਨੀ ਨੇ ਕੀ ਕਰਨਾ, ਕਾਲੇ ਚਨੇ ਬਣਾਉਣੇ, ਬੜੇ ਸਵਾਦ ਬਣਾਉਂਦੀ ਹੁੰਦੀ ਬਿਸ਼ੂ। ਤੇ ਨਾਲੇ ਕੁੰਡੀ 'ਚ ਆ ਕੁੱਟ ਕੇ ਪਾਉਂਦੇ ਹੁੰਦੇ ਸੀ ਮਸਾਲਾ ਕੁੰਡੀ 'ਚ ਪਹਿਲਾਂ ਚਿ ਫਿਰ ਹੌਲੀ ਹੌਲੀ ਉਹ ਜਿਹੜੇ ਚਿੱਲੀ ਕਟਰ ਜਿਹੇ ਜਿਹੜੇ ਉਹ ਆ ਗਏ, ਫਿਰ ਉਹਦੇ ਨਾਲ ਕਰਨ ਲੱਗ ਗਏ ਬਾਅਦ ਵਿੱਚ ਹੌਲੀ ਹੌਲੀ। ਪਹਿਲਾਂ ਮੇਰੀ ਨਾਨੀ ਹੀ ਇਹਦੇ ਨਾਲ ਕਰਦੀ ਹੁੰਦੀ, ਨਾਲੇ ਵਿਚਾਰੀ ਪੱਥਦੀ ਹੁੰਦੀ ਪਾਥੀਆਂ, ਨਾਲੇ ਘਰ ਦਾ ਗੋਹਾ ਕੂੜਾ ਕਰਨਾ, ਗਾਈਆਂ ਡੰਗਰ ਰੱਖੇ ਹੁੰਦੇ ਸੀ। ਹੁਣ ਤੇ ਕੋਈ ਕੰਮ ਹੀ ਨਹੀਂ ਰਹਿ ਗਿਆ, ਫਿਰ ਵੀ ਮੇਰੇ ਵਰਗੀ ਕੋਲ ਤੇ ਕੁਝ ਹੁੰਦਾ ਹੀ ਨਹੀਂ, ਮਰੂ ਮਰੂ ਹੀ ਕਰੀ ਜਾਈਦਾ ਸਰੀਰ ਉੱਦਾਂ। ਤੂੰ ਮੇਰੀ ਨਾਨੀ ਦੇਖੀ ਨਾ?
ਚਾਈ।
ਝਾਈ, ਮੇਰੀ ਝਾਈ ਸੋਹਣੀ ਸੀ ਨਾ?
ਹਾਂ ਹਾਂ।
ਸੋਹਣੀ ਸੀ ਕਿ ਨਹੀਂ?
ਸੋਹਣੀ ਹੈ।
ਮੇਰੀ ਨਾਨੀ ਮੇਰੇ ਸੁਪਨੇ 'ਚ ਬੜੀ ਆਉਂਦੀ ਹੈ, ਪਤਾ ਨਹੀਂ ਕਿਉਂ ਪਿਆਰ ਜ਼ਿਆਦਾ ਹੈ। ਰਾਜਮਾ ਮੈਂ ਕਰ ਲਏ ਬੋਇਲ, ਤੇ ਉਹ ਵੀ ਮੈਂ ਤੁਹਾਨੂੰ ਦਿਖਾਨੀ ਹਾਂ ਕਿ ਕਿਵੇਂ ਦੇ ਬੋਇਲ ਹੋਏ ਆ। ਤੇ ਮੈਂ ਤਾਂ ਸੋਚਿਆ ਸੀ ਰਾਜਮਾ ਚੌਲ ਹੀ ਸਵਾਦ ਲੱਗਦੇ ਆ, ਪਰ ਇੱਥੇ ਅੱਜ ਹਿਸਾਬ ਕਿਤਾਬ ਹੀ ਉਲਟ ਗਿਆ। ਰੋਜ਼ ਖਾਂਦੇ ਆ ਚੌਲ, ਅੱਜ ਕਹਿੰਦੇ ਖਾਣੀਆਂ ਰੋਟੀਆਂ। ਤੇ ਫਿਰ ਮੈਂ ਤੁਹਾਨੂੰ ਨਾਲੇ ਤੜਕਾ ਦਿਖਾਨੀ ਆ ਮੈਂ ਕਿੱਦਾਂ ਲਾਉਂਦੀ ਆ ਰਾਜਮਾ ਨੂੰ। ਤੇ ਇੰਨੇ ਸਵਾਦ ਰਾਜਮਾ ਨੇ, ਮੈਂ ਇਹਦੇ ਅੰਦਰ ਕੋਈ ਆਲੂ ਦੀ ਪੇਸਟ ਨਹੀਂ। ਕਈ ਲੋਕੀ ਕੀ ਕਰਦੇ ਆ, ਆ ਰਾਜਮਾ ਨੂੰ ਗਾੜਾ ਉਹਦੀ ਗ੍ਰੇਵੀ ਕਰਨ ਦੇ ਲਈ ਨਾ ਉਹਦੇ ਅੰਦਰ ਪਾ ਦਿੰਦੇ ਆਲੂ ਬੋਇਲ, ਵਿੱਚੇ ਨਾਲ ਹੀ ਬੋਇਲ ਕਰ ਦਿੰਦੇ। ਜਦੋਂ ਰਾਜਮਾ ਬੋਇਲ ਕਰਦੇ, ਬਾਅਦ ਵਿੱਚ ਜਿਹੜੇ ਆਲੂ ਹੈ ਨਾ ਫਿਰ ਤੜਕੇ 'ਚ ਪਾ ਦਿੰਦੇ ਆ। ਬਟ ਮੈਂ ਇੱਦਾਂ ਕੁਛ ਨਹੀਂ ਪਾਵਾਂਗੀ, ਰਾਜਮਾ ਤੁਹਾਨੂੰ ਮੈਂ ਉੱਦਾਂ ਹੀ ਬਣਾ ਕੇ ਦਿਖਾਵਾਂਗੀ। ਦੇਖਿਓ ਉਹਦੀ ਗ੍ਰੇਵੀ ਕਿੰਨੀ ਸੰਘਣੀ ਬਣਦੀ। ਬਹੁਤੇ ਜ਼ਿਆਦਾ ਮਸਾਲੇ ਵੀ ਨਹੀਂ ਮੈਂ ਪਾਵਾਂਗੀ। ਦੇਖਦੇ ਰਹੋ, ਅੱਗੇ ਬਣੇ ਰਹੋ। ਉਹਨਾਂ ਦੇ ਬਜ਼ੁਰਗਾਂ ਨੂੰ ਬੜੀ ਟੈਨਸ਼ਨ ਹੁੰਦੀ ਸੀਗੀ ਚਾੜਨ ਦੀ, ਦਿਨੇ ਹੀ ਚਾੜ ਲੈਣਾ ਰੋਟੀ। ਅੱਜ ਕੱਲ੍ਹ ਤਾਂ ਲੋਕੀ ਦਸ ਦਸ ਵਜੇ ਤੱਕ ਨਹੀਂ ਰੋਟੀ ਖਾਂਦੇ, ਤਾਂ ਹੀ ਤੇ ਬਿਮਾਰੀਆਂ ਲੱਗਦੀਆਂ। ਸਾਡੇ ਵਰਗੇ ਇੰਨਾ ਲੇਟ ਖਾਣਾ ਖਾਂਦੇ ਆ। ਤੇ ਉਦੋਂ ਕੀ ਕਰਦੇ ਸੀ, ਟਾਈਮ ਨਾਲ ਹੀ ਰੋਟੀ ਖਾ ਕੇ ਲੋਕੀ ਇਸ ਟਾਈਮ ਤੱਕ ਤੇ ਬਿਸਤਰਿਆਂ ਤੇ ਵੀ ਪੈ ਜਾਂਦੇ ਸੀ। ਜਿੱਦਾਂ ਅੱਠ ਵਜੇ, ਅੱਠ ਵਜੇ ਤੱਕ ਤੇ ਘਰਾੜੇ ਮਾਰਦੇ ਹੁੰਦੇ ਸੀ ਪਹਿਲਾਂ ਦੇ। ਪਹਿਲਾਂ ਮੰਜੀਆਂ ਡਾਹ ਲੈਣੀਆਂ ਉੱਥੇ ਵਿਸ਼ੂ ਪਿੰਡ ਨਹੀਂ ਆ ਮੁੰਨਣਾ, ਉੱਥੇ ਜਾਣਾ ਨਾ ਆਪਾਂ, ਤੇ ਸ਼ਾਮੀ ਸਾਰਿਆਂ ਨੇ ਪੱਖੇ ਫਰਾਟਿਆਂ ਦੇ ਅੱਗੇ ਮੰਜੀਆਂ ਡਾਹ ਲੈਣੀਆਂ ਇਸ ਟਾਈਮ, ਸੋ ਖਾ ਪੀ ਕੇ ਚੌਲ ਦਾਲ, ਚੱਲ ਮੇਰੇ ਬੜੇ ਘਰਾੜੇ ਤੇ ਘਰਾੜਾ। ਤੇ ਹੁਣ ਤੇ ਕੋਈ ਹਾਲ ਹੀ ਨਹੀਂ। ਮੇਰੇ ਮੈਨੂੰ ਆਪਣੀ ਨਾਨੀ ਦੀਆਂ ਗੱਲਾਂ ਤਾਂ ਯਾਦ ਆਉਂਦੀਆਂ ਕਿ ਸਾਡੇ ਵਰਗਿਆਂ ਨੂੰ ਇੰਨਾ ਟਾਈਮ ਹੋ ਜਾਂਦਾ ਖਾਣਾ ਬਣਾਉਂਦਿਆਂ ਨੂੰ, ਤੇ ਪਰ ਉਹ ਵਿਚਾਰੀ ਟਾਈਮ ਨਾਲ ਹੀ ਬਣਾ ਕੇ ਵਿਹਲੀ ਹੋ ਜਾਂਦੀ ਹੁੰਦੀ ਸੀ। ਤੇ ਇੱਥੇ ਨਾ ਮੈਂ ਲਸਣ ਮੈਂ ਨਾ ਨਹੀਂ ਇੱਧਰ ਨਾ ਮੈਂ ਨਾ ਲਸਣ ਤੇ ਹਰੀ ਮਿਰਚ ਪੀਸ ਲਈ ਸੀ। ਉਸ ਤੋਂ ਬਾਅਦ ਮੈਨੂੰ ਯਾਦ ਆਇਆ ਕਿ ਇਹਦੇ ਅੰਦਰ ਜਿੱਦਾਂ ਮੈਂ ਸੁੱਕਾ ਧਨੀਆ ਇੱਦਾਂ, ਔਰ ਨਾਲ ਹੀ ਮੈਂ ਇਹਦੇ ਅੰਦਰ ਜੀਰਾ, ਆਹ ਦੇਖੋ, ਤਾਂ ਹੋਰ ਵਧੀਆ ਟੇਸਟ ਆਏਗਾ ਰਾਜਮਾਂਹ 'ਚ। ਉੱਦਾਂ ਤਾਂ ਗਰਮ ਮਸਾਲੇ 'ਚ ਸਭ ਕੁਝ ਹੁੰਦਾ, ਪਰ ਚਲੋ ਸੈਪਰੇਟ ਥੋੜ੍ਹਾ ਜਿਹਾ ਪਾ ਲਾਂਗੇ। ਤੇ ਇਹਨੂੰ ਵੀ ਮੈਂ ਨਾਲ ਥੋੜ੍ਹਾ ਜਿਹਾ ਕੁੱਟ ਲੈਂਦੀ। ਉੱਦਾਂ ਹਰੀ ਮਿਰਚ ਤੇ ਲਸਣ ਤੇ ਕੁੱਟਿਆ ਹੀ ਗਿਆ। ਤੇ ਨਾਲੇ ਮੈਨੂੰ ਦੱਸਿਓ ਤਾਂ ਕਿਹਨੂੰ ਕਿਹਨੂੰ ਆਪਣੀ ਨਾਨੀ ਮੰਮਾ ਦੀਆਂ ਗੱਲਾਂ ਬਹੁਤ ਯਾਦ ਆਉਂਦੀਆਂ। ਮੇਰੀ ਨਾਨੀ ਮੈਨੂੰ ਮੇਰੀ ਨਾਨੀ ਤੇ ਮੈਨੂੰ ਬਹੁਤ ਪਿਆਰ ਕਰਦੀ ਹੁੰਦੀ ਸੀ, ਆਪਣੇ ਚਾਰੇ ਬੱਚਿਆਂ ਨਾਲੋਂ ਜ਼ਿਆਦਾ ਨਾ ਮੈਨੂੰ ਪਿਆਰ ਕਰਦੀ, ਯਾਨੀ ਆਪਣੀ ਦੋਹਤੇ ਦੋਹਤਿਆਂ ਨਾਲ ਜ਼ਿਆਦਾ ਪਿਆਰ, ਮਤਲਬ ਕਿ ਮੇਰੇ ਨਾਲ ਬਹੁਤ ਪਿਆਰ ਸੀ ਮੇਰੀ ਨਾਨੀ ਦਾ। ਫਿਰ ਅਸੀਂ ਮੇਰੀ ਤੇ ਮੇਰੀ ਮਾਸੀ ਦੀ ਨਾ ਉੱਦਾਂ ਹੀ ਜਾਣ ਬੁੱਝ ਕੇ ਮਾਸੀ ਮੇਰੀ ਨੇ ਚਿੜਾਉਣਾ, ਮੇਰੀ ਮੰਮੀ ਏ, ਮੈਂ ਸੋਹਣਾ ਏ, ਤੂੰ ਮੇਰੀ ਮੰਮੀ ਮੰਨ ਲਈ, ਇੱਦਾਂ ਹੋਣਾ।
ਚਲੋ, ਤਾਂ ਆਹ ਕੁੱਟਣ ਲੱਗੀ ਨਾ ਤੇ ਮੈਨੂੰ ਗੱਲਾਂ ਯਾਦ ਆ ਗਈਆਂ ਕਾਫੀ ਸਾਰੀਆਂ। ਲੋਕੀ ਦਿਨੇ ਹੀ, ਮਤਲਬ ਪਹਿਲਾਂ ਦਿਨੇ ਹੀ ਨਾਨੀ ਦੇ ਟਾਈਮ 'ਤੇ ਬਾਹਰ ਦਿਨੇ ਹੀ ਚੁੱਲ੍ਹਾ ਬਾਲ ਲੈਣਾ ਔਰ ਆਹ ਕੁੱਟਣ ਕਟਾਉਣ ਲੱਗ ਜਾਣਾ ਸਮਾ ਮਸਾਲੇ ਮਸੂਲੇ। ਤੇ ਚਲੋ ਜੀ, ਹੁਣ ਤੁਹਾਨੂੰ ਮਿਲਦੇ ਹਾਂ ਕੁੱਟ ਕੇ ਜਦੋਂ ਤੜਕਾ ਲਾਵਾਂਗੇ। ਇਹ ਹੈਗਾ ਹੈ ਲਸਣ, ਹਰੀ ਮਿਰਚ, ਜੀਰਾ ਤੇ ਧਨੀਆ ਸੁੱਕਾ। ਦੋ ਸਾਰ ਤਿੰਨਾਂ ਚਾਰਾਂ ਚੀਜ਼ਾਂ ਨੂੰ ਇਕੱਠਿਆਂ ਕੁੱਟ ਲਿਆ। ਇਹ ਹੈਗੇ ਪਿਆਜ਼, ਇਹਨਾਂ ਨੂੰ ਵੀ ਮੈਂ ਦਰਦਰਾ, ਇਹ ਮੈਂ ਵਧੀਆ ਕਰਕੇ ਇਹਨਾਂ ਨੂੰ ਫਰਾਈ ਕਰ ਲਵਾਂਗੀ। ਆਹ ਦੇਖੋ, ਆਇਲ ਮੈਂ ਕੜਾਈ 'ਚ ਪਾ ਦਿੱਤਾ। ਮੈਂ ਰਾਜਮਾ ਬਣਾਉਣ ਲੱਗੀ ਹਾਂ ਮਸਟਰਡ ਆਇਲ 'ਚ। ਇੱਥੇ ਮੈਂ ਤੇਲ ਪਾ ਦਿੱਤਾ ਤੇ ਤੁਹਾਨੂੰ ਮੈਂ ਵੀ ਦਿਖਾਉਂਦੀ ਹਾਂ ਰਾਜਮਾ ਆਪਣੇ। ਆਹ ਦੇਖੋ, ਕਿੰਨੇ ਸੋਹਣੇ ਬੋਇਲ ਹੋ ਗਏ ਆ। ਇਹ ਬਿਲਕੁਲ ਕੱਚੇ ਨਹੀਂ, ਮਤਲਬ ਕਿ ਦੇਖਣ ਨੂੰ ਲੱਗਦੇ ਹੋਣਗੇ, ਬਿਲਕੁਲ ਸੌਫਟ ਹੋ ਗਏ। ਦਿਖਾਉਂਦੀ ਤੁਹਾਨੂੰ ਮੈਂ, ਇੱਕ ਮਿੰਟ। ਆਹ ਦੇਖੋ, ਬਿਲਕੁਲ ਗਲ ਗਏ ਹੋਏ ਆ। ਬਸ ਜਦੋਂ ਮੈਂ ਇਹਨੂੰ ਤੜਕਾ ਲਗਾਵਾਂਗੀ, ਇਹਦੇ 'ਚ ਆਪਣੇ ਆਪ ਹੀ ਥਿਕਨੈਸ ਆ ਜਾਏਗੀ। ਇਹਨੂੰ ਮੈਂ ਬੋਇਲ ਕਰਦਿਆਂ ਸਮੇਂ ਨਾ ਇਹਦੇ ਅੰਦਰ ਨਮਕ ਔਰ ਹਲਕਾ ਜਿਹਾ ਹਲਦੀ ਪਾਊਡਰ, ਬਿਲਕੁਲ ਹਲਕਾ ਜਿਹਾ, ਤੇ ਪਾ ਦਿੱਤਾ ਸੀ। ਇਹਨੂੰ ਲਾ ਕੇ ਦਿੰਨੇ ਢੱਕ। ਇੱਥੇ ਫਰੈਂਡਸ, ਆਇਲ ਸਾਡਾ ਬਹੁਤ ਵਧੀਆ ਕਰਕੇ ਨਾ ਗਰਮ ਹੋ ਗਿਆ। ਇਹਦੇ ਅੰਦਰ ਨਾ ਮੈਂ ਪਾ ਦਾਂਗੀ ਸਭ ਤੋਂ ਪਹਿਲਾਂ ਜੀਰਾ। ਜੀਰਾ ਵੀ ਨਾਲ ਦੀ ਨਾਲ ਹੀ ਹੋ ਗਿਆ ਕਿਉਂਕਿ ਗਰਮ ਹੋ ਗਿਆ ਸੀ ਆਇਲ। ਤੇ ਨਾਲ ਹੀ ਮੈਂ ਪਾ ਦਾਂਗੀ ਪਿਆਜ਼, ਪਹਿਲਾਂ ਪਿਆਜ਼। ਤੇ ਫਰੈਂਡਸ, ਇੱਥੇ ਨਾ ਮੈਂ ਟਮਾਟਰਾਂ ਨੂੰ ਨਾ ਨਹੀਂ ਕੁੱਟਿਆ ਕਿਉਂਕਿ ਟਮਾਟਰਾਂ 'ਚ ਬਹੁਤ ਜ਼ਿਆਦਾ ਪਾਣੀ ਹੁੰਦਾ। ਸਾਨੂੰ ਇੰਨੀ ਪ੍ਰੈਕਟਿਸ ਨਹੀਂ ਹੁੰਦੀ ਕਿ ਆਪਾਂ ਕੁੰਡੀ 'ਚ ਟਮਾਟਰ ਵਗੈਰਾ ਕੁੱਟ ਲਈਏ। ਤੇ ਉਹਨਾਂ ਨੂੰ ਮੈਂ ਕੀ ਕਰਾਂਗੀ, ਗ੍ਰਾਈਂਡਿੰਗ ਜਾਰ 'ਚ ਪਾ ਕੇ ਨਾ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਾਂਗੀ। ਛਿੱਟੇ ਪੈਣੇ ਉਹਦੇ ਨਾਲ, ਟਮਾਟਰਾਂ 'ਚ ਪਾਣੀ ਬਹੁਤ ਹੁੰਦਾ। ਤੇ ਬਾਕੀ ਦੋਨੇ ਚੀਜ਼ਾਂ ਮੈਂ ਕੁੱਟ ਲਈਆਂ, ਟਮਾਟਰਾਂ ਨੂੰ ਮੈਂ ਉੱਦਾਂ ਹੀ ਗ੍ਰਾਈਂਡ ਕਰ ਲਾਂਗੀ। ਬਣੇ ਰਹੋ ਵਲੋਗ ਦੇ ਨਾਲ, ਦੇਖਦੇ ਰਹੋ। ਇੱਥੇ ਨਾ ਪਿਆਜ਼ ਹੋ ਗਏ ਹੋਏ ਆ ਸਾਡੇ, ਆ ਦੇਖੋ, ਪਿਆਜ਼ ਬਹੁਤ ਵਧੀਆ ਨਾ ਹੋ ਗਿਆ। ਹੁਣ ਇਹਦੇ ਅੰਦਰ ਮੈਂ ਐਡ ਕਰ ਦਾਂਗੀ ਆਹ ਵਾਲਾ ਆਪਣਾ ਲਸਣ, ਅਦਰਕ, ਹਰੀ ਮਿਰਚ। ਲਸ ਅਦਰਕ ਤਾਂ ਸੋਰੀ ਪਾਇਆ ਨਹੀਂ, ਬਾਰ-ਬਾਰ ਯਾਦ ਹੀ ਭੁੱਲ ਜਾਂਦਾ। ਜੀਰੇ ਦਾ ਤੇ ਸੁੱਕੇ ਧਨੀਏ ਦਾ ਪੇਸਟ ਜਿਹੜਾ ਮੈਂ ਕੁੱਟਿਆ ਸੀ, ਉਹ ਇਹਦੇ 'ਚ ਐਡ ਕਰ ਦਾਂਗੀ। ਆਹ ਦੇਖੋ, ਇਹਨੂੰ ਵੀ ਥੋੜ੍ਹਾ ਜਿਹਾ ਨਾ ਇਹਦਾ ਕੱਚਾਪਨ ਚੱਲ ਜਾਏਗਾ, ਉਸ ਤੋਂ ਬਾਅਦ ਟਮਾਟਰ ਦੀ ਪਿਊਰੀ ਬਣਾ ਪਾਵਾਂਗੀ। ਓਨਾ ਤੱਕ ਮੈਂ ਟਮਾਟਰ ਦੀ ਬਣਾ ਲਵਾਂ ਪਿਊਰੀ। ਦੇਖੋ, ਹੁਣੇ ਹੀ ਇਹਦਾ ਕਲਰ ਕਿੰਨਾ ਸੋਹਣਾ ਹੋ ਗਿਆ ਹੈ। ਹਾਲੇ ਮੈਂ ਕੁਝ ਐਡ ਨਹੀਂ ਕੀਤਾ ਇਹਦੇ ਅੰਦਰ। ਦੇਖੋ ਕਿੰਨਾ ਸੋਹਣਾ ਕਲਰ ਹੈ। ਆਹ ਦੇਖੋ, ਇੱਧਰ ਆਹ ਨਾ ਮਸਾਲਾ ਸਾਡਾ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਹੈ। ਲਸਣ ਲਸਣ ਔਰ ਹਰੀ ਮਿਰਚ ਦਾ ਪੇਸਟ ਵੀ ਫਰਾਈ ਹੋ ਗਿਆ। ਤੇ ਹੁਣ ਮੈਂ ਇਹਦੇ ਅੰਦਰ ਕਰ ਦਾਂਗੀ ਆਹ ਟਮਾਟਰ ਦੀ ਪਿਊਰੀ ਮੈਂ ਬਣਾ ਲਈ ਹੋਈ ਹੈ। ਆਹ ਦੇਖੋ, ਇਹਦੇ ਅੰਦਰ ਐਡ ਕਰ ਦਾਂਗੀ ਮੈਂ। ਇਹ ਤਿੰਨ ਟਮਾਟਰਾਂ ਦੀ ਪਿਊਰੀ ਬਣਾਈ ਹੈ ਮੈਂ।
ਹੁਣ ਟਮਾਟਰ ਪਾਏ ਹੈ ਤੇ ਮੈਂ ਨਾ ਨਮਕ ਨਾ ਰਾਜਮਾ ਬੋਇਲ ਕਰਦੇ ਸਮੇਂ ਵੀ ਐਡ ਕੀਤਾ ਸੀ। ਹੁਣ ਮੈਂ ਨਮਕ ਨਾ ਥੋੜ੍ਹਾ ਹੀ ਐਡ ਕਰਾਂਗੀ, ਇੰਨਾ ਕੁ ਤੇ ਪੈ ਹੀ ਜਾਣਾ। ਥੋੜ੍ਹੀ ਜਿਹੀ ਮੈਂ ਇਹਦੇ ਅੰਦਰ ਐਡ ਕਰ ਦਾਂਗੀ ਹਲਦੀ। ਤੇ ਮੈਂ ਨਾ ਤੁਹਾਨੂੰ ਦੱਸ ਦੱਸਣਾ ਭੁੱਲ ਗਈ, ਜਦੋਂ ਮੈਂ ਪਿਆਜ਼ ਐਡ ਕੀਤੇ ਸੀ ਨਾ, ਉਦੋਂ ਹੀ ਥੋੜ੍ਹੀ ਜਿਹੀ ਲਾਲ ਮਿਰਚ ਮੇਰੇ ਕੋਲ ਗਲਤੀ ਨਾਲ ਪੈ ਗਈ ਸੀ ਪਹਿਲਾਂ ਹੀ। ਤੇ ਬਸ, ਤੇ ਥੋੜ੍ਹਾ ਜਿਹਾ ਨਾ ਗਰਮ ਮਸਾਲਾ ਦੇਖੋ, ਇੰਨਾ ਕੁ ਮੈਂ ਇਹਦੇ ਅੰਦਰ ਐਡ ਕਰ ਦਾਂਗੀ ਗਰਮ ਮਸਾਲਾ। ਇਹ ਮੈਂ ਘਰ ਕੁੱਟ ਬਣਾਇਆ ਗਰਮ ਮਸਾਲਾ। ਤੇ ਹਲਦੀ ਵੀ ਪਹਿਲਾਂ ਪਾਈ ਸੀ, ਇਸ ਕਰਕੇ ਮੈਂ ਜ਼ਿਆਦਾ ਤੇ ਨਹੀਂ ਪਾਈ, ਤਾਂ ਥੋੜ੍ਹੀ ਜਿਹੀ ਹੋਰ ਪਾ ਦਿੰਨੀ ਆ। ਬਹੁਤ ਇੰਨਾ ਕਿ ਲਾਈਟ ਲਾਈਟ ਕਲਰ। ਤੇ ਲਾਲ ਮਿਰਚ ਵੀ ਮੈਂ ਇਹਦੇ ਅੰਦਰ ਕੁੱਟੀ ਲਾਲ ਮਿਰਚ ਆਪ ਮੈਂ ਕੁੱਟੀ, ਮਤਲਬ ਕਿ ਸੁਕਾ ਕੇ ਬਣਾਈ ਆ ਲਾਲ ਮਿਰਚ ਗ੍ਰਾਈਂਡ ਕਰਕੇ, ਉਹ ਵੀ ਮੈਂ ਨਾ ਇਹਦੇ ਅੰਦਰ ਪਹਿਲਾਂ ਹੀ ਪਾ ਦਿੱਤੀ। ਉਹ ਮੈਨੂੰ ਵੀਡੀਓ ਔਨ ਕਰਨੀ ਭੁੱਲ ਗਈ ਮੈਂ ਉਸ ਟਾਈਮ। ਹੁਣ ਇਹਨੂੰ ਚੰਗੀ ਤਰ੍ਹਾਂ ਨਾ ਆਇਲ ਛੱਡਣ ਤੱਕ ਪੱਕਣ ਦੇਵਾਂਗੇ ਟਮਾਟਰਾਂ ਨੂੰ। ਤੇ ਇੱਧਰ ਦੇਖੋ ਟਮਾ ਟਮਾਟਰ ਵੀ ਬਹੁਤ ਵਧੀਆ ਤਰੀਕੇ ਨਾਲ ਫਰਾਈ ਹੋ ਗਿਆ, ਸਾਈਡਾਂ ਤੇ ਦੇਖੋ ਆਇਲ ਆ ਗਿਆ। ਹੁਣ ਮੈਂ ਇਹਦੇ ਅੰਦਰ ਨਾ ਹਲਕਾ ਜਿਹਾ ਜਿਹੜਾ ਗ੍ਰਾਈਂਡਿੰਗ ਜਾਰ 'ਚ ਟਮਾਟਰ ਕੀਤੇ ਸੀ ਨਾ, ਇਹਦੇ ਅੰਦਰ ਹੀ ਹਲਕਾ ਜਿਹਾ ਵਾਟਰ ਪਾ ਕੇ ਇਹ ਵੀ ਇਹਦੇ ਅੰਦਰ ਐਡ ਕਰ ਦਾਂਗੀ। ਥੋੜ੍ਹਾ ਜਿਹਾ ਹੋਰ ਮਸਾਲਿਆਂ ਨੂੰ ਪੱਕਣ ਦੇਵਾਂਗੀ। ਹੁਣ ਮੈਂ ਇਸ ਮਸਾਲੇ ਨੂੰ ਚੁੱਕ ਕੇ ਪਾ ਦਾਂਗੀ ਕੁੱਕਰ ਦੇ ਅੰਦਰ ਹੀ। ਕੁੱਕਰ ਦੇ ਅੰਦਰ ਪਾ ਕੇ ਨਾ ਸੋਚਦੀ ਪਈ ਹਾਂ ਇੱਕ ਸੀਟੀ ਲਵਾ ਲਾਂ ਤੇ ਜਾਂ ਫਿਰ ਉਹਨੂੰ ਉੱਦਾਂ ਹੀ ਬਣਨ ਦੇਵਾਂਗੀ। ਆ ਦੇਖੋ, ਇੰਨਾ ਤੇ ਮਸਾਲਾ ਹੀ ਬਣ ਗਿਆ ਤੇ ਇਹਦੇ 'ਚ ਆਲੂ ਦੀ ਕੁਛ ਵੀ ਪੇਸਟ ਪਾਉਣ ਦਾ ਜਿਹੜੀ ਬਹੁਤ ਸੋਹਣੀ ਗ੍ਰੇਵੀ ਬਣ ਜਾਣੀ। ਲਸਣ ਜ਼ਿਆਦਾ ਪਾਓਗੇ, ਉਹਦੇ ਨਾਲ ਕਦੀ ਵਾਈ ਵਗੈਰਾ ਨਹੀਂ ਹੁੰਦੀ, ਕਿਉਂਕਿ ਰਾਜਮਾ ਵਾਏ ਹੁੰਦੇ ਆ। ਤੇ ਚਲੋ ਹੁਣ ਇਹ ਪੱਕ ਗਿਆ, ਇਹਨੂੰ ਮੈਂ ਇਹਦੇ ਅੰਦਰ ਐਡ ਕਰ ਲੈਂਦੀ ਆ। ਬਸ ਗੈਸ ਨੂੰ ਕਰ ਦਾਂਗੀ ਆਫ ਤੇ ਇਹਨੂੰ ਪਾ ਦਾਂਗੀ ਇਹਦੇ ਅੰਦਰ। ਇਹਨੂੰ ਥੋੜ੍ਹਾ ਹੋਰ ਪਕਾ ਲਵਾਂਗੀ ਫਿਰ ਮੈਂ, ਜਾਂ ਸੀਟੀ ਲਗਾ ਲਾਂਗੀ। ਕੜਾਹੀ ਛੋਟੀ ਸੀਗੀ, ਇਸ ਕਰਕੇ ਇਹਦੇ 'ਚ ਨਹੀਂ ਪਾਇਆ, ਲੇਕਿਨ ਮੈਨੂੰ ਤੜਕਾ ਇਹਦੇ 'ਚ ਲਾਉਣਾ ਬਹੁਤ ਪਸੰਦ ਆ, ਕਿਉਂਕਿ ਇਸ ਕੜਾਹੀ 'ਚ ਨਾ ਤੜਕਾ ਬਹੁਤ ਵਧੀਆ ਲੱਗਦਾ ਆ। ਜੀ, ਇਹਦੇ ਅੰਦਰ ਮੈਂ ਐਡ ਕਰ ਦਿੱਤਾ ਸਾਰਾ ਤੜਕਾ ਆਪਣਾ ਜੋ ਮੈਂ ਲਗਾਇਆ ਸੀ। ਹੁਣ ਇਹਨੂੰ ਥੋੜ੍ਹੀ ਦੇਰ ਲਈ ਨਾ ਮੈਂ ਇੱਦਾਂ ਹੀ ਪੱਕਣ ਦੇਵਾਂਗੀ, ਉੱਤੋਂ ਦੇਵਾਂਗੀ ਇਹਨੂੰ ਮੈਂ ਢੱਕ। ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਦੀ ਹਾਂ। ਹੁਣ ਇਹ ਦੇਖੋ, ਇਹਦੇ 'ਚ ਕੋਈ ਬੋਇਲ ਨਹੀਂ ਆਇਆ ਹਜੇ। ਹੁਣ ਇਹ ਕਿੰਨਾ ਸੋਹਣਾ ਕਲਰ ਲੱਗਦਾ ਪਿਆ ਰਾਜਮਾ ਦਾ। ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਉੱਤੋਂ ਦੇਵਾਂਗੇ ਢੱਕ। ਪਹਿਲਾਂ ਮੈਂ ਸੋਚਿਆ ਸੀ ਸੀਟੀਆਂ ਮਰਵਾਉਂਦੀ ਹਾਂ, ਬਟ ਇੱਦਾਂ ਹੀ ਪਕਾ ਲੈਂਦੇ, ਪੱਕੇ ਹੋਏ ਰਾਜਮਾ। ਇੱਧਰ ਬਣ ਗਈ ਹੈ ਸਾਡੇ ਰਾਜਮਾ। ਮੈਂ ਕਰਤਾ ਫਲੇਮ ਨੂੰ ਆਫ। ਮੈਂ ਲੱਗ ਗਈ ਸੀ ਲਾਗੇ ਭਾਂਡੇ ਮਾਂਜਣ। ਇਹ ਥੋੜ੍ਹੀ ਜਿਹੀ ਠੰਡੀ ਹੋਏਗੀ ਨਾ, ਹੋਰ ਸੰਘਣੀ ਹੋ ਜਾਏਗੀ। ਉੱਦਾਂ ਬਿਸ਼ੂ ਦੇ ਪਾਪਾ ਨਾ ਪਾ ਕੇ ਲੈ ਗਏ ਆ, ਉਹ ਰਾਜਮਾ। ਇਹ ਬਣ ਗਏ ਸਾਡੇ ਰਾਜਮਾ ਤੇ ਨਾਲ ਮੈਂ ਲਾਉਣ ਲੱਗੀ ਹਾਂ ਫੁਲਕੇ। ਨਾਲ ਲਵਾਂਗੇ ਆਪਾਂ ਅੰਬ ਦਾ ਅਚਾਰ। ਇੱਧਰ ਰੱਖਤਾ ਤਵਾ। ਅੱਛਾ, ਇੱਦਾਂ ਨਾ ਮੇਰੇ ਕੰਮ ਇੱਦਾਂ ਦੇ ਨੇ ਨਾ, ਆਹ ਦੇਖੋ, ਭਾਂਡੇ ਸਾਰੇ ਮਾਂਜ ਲਏ, ਆ ਫਰਾਈ ਪੈਨ ਫੇਰ ਰਹਿ ਗਿਆ। ਮਤਲਬ ਕਿ ਮਤਲਬ ਕਿ ਕੁਛ ਨਾ ਕੁਛ ਰਹਿ ਹੀ ਜਾਂਦਾ, ਫੇਰ ਭਾਂਡੇ ਉੱਦਾਂ ਸਿੰਕ ਭਰ ਜਾਂਦੀ ਥੋੜ੍ਹੀ ਦੇਰ ਨੂੰ। ਤੇ ਹੁਣ ਜਲਦੀ ਜਲਦੀ ਲਾ ਲਾਂ ਫੁਲਕੇ, ਟਾਈਮ ਬਹੁਤ ਹੋ ਗਿਆ। ਇਹਦੇ ਨਾਲ ਹੀ ਅੱਜ ਦੇ ਵਲੋਗ ਨੂੰ ਇੱਥੇ ਕਰਦੇ ਹਾਂ ਖਤਮ। ਮਿਲਾਂਗੇ ਤੁਹਾਨੂੰ ਨੈਕਸਟ ਵਲੋਗ 'ਚ। ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ, ਕਿਉਂਕਿ ਮੈਂ ਇਕੱਲੀ ਬਣਾਉਣੀ ਪੈਂਦੀ ਹੈ ਮੈਨੂੰ, ਜਿੱਦਾਂ ਆਪ ਹੀ ਕੈਮਰਾ ਫੜ, ਕੈਮਰਾ ਸੈੱਟ ਕਰ, ਫਲਾਨ ਕਰ, ਢਮਕਾਨ ਕਰ, ਤੇ ਉਹਦੇ ਕਰਕੇ ਨਾ ਥੋੜ੍ਹੀ ਮੁਸ਼ਕਲ ਹੁੰਦੀ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀਆਂ ਲੱਗਣ ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਵੀ ਕਰ ਦਿਆ ਕਰੋ, ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੋਗ 'ਚ। Okay, bye bye.